ਪੰਜਾਬੀ ਵਿਰਸਾ, ਖੂਹ, ਪਿੰਡਾਂ, ਬਲਦ।
ਬਸਮ ਅੱਲਾਹ ਰਹਿਮਾਨ ਰਹੀਮ। ਅਸਲਾਮ ਅਲੈਕੁਮ। ਸਲੀਮ ਵੱਟੂ ਤੁਹਾਡੀ ਖਿਦਮਤ 'ਚ ਹਾਜ਼ਰ ਹੈ ਤੇ ਤੁਸੀਂ ਵੇਖ ਰਹੇ ਨੇ ਪੰਜਾਬ ਲੋਕ ਟੀਵੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਇੱਕ ਛੋਟੇ ਜਿਹੇ ਮਕਸਦ ਤੇ ਕੰਮ ਕਰ ਰਹੇ ਹਾਂ, ਬਹੁਤ ਹੀ VIP ਮਕਸਦ। ਔਰ ਇਹ ਮਕਸਦ ਇਹ ਹੈ ਕਿ ਜਿੰਨਾ ਵੀ ਅੱਜ ਤੋਂ 100 ਸਾਲ ਪਿੱਛੇ ਚਲੇ ਜਾਓ, ਜਾਂ ਤੁਹਾਨੂੰ ਇਹ ਸਕਾਫਤ, ਇਹ ਲੋਕ, ਇਹ ਪੁਰਾਣੇ ਕੰਮ, ਇਹ ਰੀਤ ਓ ਰਵਾਇਤ, ਇਹ ਅੱਜ ਤੋਂ 100 ਸਾਲ ਪਿੱਛੇ ਵੇਖਣ ਨੂੰ ਮਿਲਦੀ ਹੈ। ਥੋੜ੍ਹੀ ਜ਼ਿਆਦਾ ਨਹੀਂ, ਉਹ ਦੌਰ ਜ਼ਿਆਦਾ ਨਹੀਂ ਤੇ ਥੋੜ੍ਹਾ ਬਹੁਤਾ ਉਹਦੀਆਂ ਝਲਕੀਆਂ ਵਿਖਾਈਆਂ ਜਾਵਣ, ਤਾਕਿ ਜਿਹੜੇ ਪੁਰਾਣੇ ਲੋਕ ਹਨ, ਉਹਨਾਂ ਨੂੰ ਉਹਨਾਂ ਦੀ ਯਾਦਾਂ, ਉਹਨਾਂ ਦੀ ਉਹ ਪੁਰਾਣੇ ਖਾਬ, ਉਹਨਾਂ ਦੇ ਉਹ ਪੁਰਾਣੀਆਂ ਚੀਜ਼ਾਂ ਉਹ ਵੇਖਣ ਤੇ ਉਹਨਾਂ ਦੇ ਦਿਲ ਖੁਸ਼ ਹੋਣ। ਤੇ ਅਸੀਂ ਉਸੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਹੀ VIP video ਹੈ ਤੇ ਔਰ ਇਹਨਾਂ ਮਾਸ਼ਾਅੱਲਾ ਪੂਰਾ ਦੀ ਪੂਰਾ ਸੈਟਅਪ ਆਵਦਾ ਸੰਭਾਲ ਕੇ ਰੱਖਿਆ ਹੋਇਆ। ਤੇ ਉਹਨਾਂ ਸੈਟਅਪ ਦੇ ਵਿੱਚੋਂ ਇੱਕ ਇਹ ਵੀਡੀਓ ਹੈ ਯੂਨੀਕ, ਬਹੁਤ ਹੀ ਯੂਨੀਕ ਵੀਡੀਓ ਹੈ। ਇਹ ਖੂਹ ਹੈ, ਪੁਰਾਣੇ ਦੌਰ ਦਾ ਖੂਹ, ਜਿਹੜਾ ਬਲਦਾਂ ਤੇ ਲੋਕ ਚਲਾ ਤੇ ਆਵਦੀਆਂ ਜ਼ਮੀਨਾਂ ਸੈਰਾਬ ਔਰ ਆਵਦੇ ਜਾਨਵਰਾਂ ਨੂੰ ਔਰ ਆਵਦੇ ਪੀਣ ਖਾਣ ਨੂੰ ਇਹ ਪਾਣੀ ਇੱਥੋਂ ਲੈਂਦੇ ਹੁੰਦੇ ਸੀ। ਔਰ ਇਸ ਟਾਈਮ, ਜਿਸ ਟਾਈਮ ਅਸੀਂ ਮੌਜੂਦ ਹਾਂ, ਇਹ 100 ਸਾਲ ਪੁਰਾਣਾ, ਬਲਕਿ 100 ਸਾਲ ਤੋਂ ਵੀ ਪਿੱਛੇ ਚਲੇ ਜਾਓ ਤੇ ਇਹ ਉਹਦਾ ਇਹਨਾਂ ਲੋਕਾਂ ਤਿਆਰ ਕੀਤਾ ਸੀ। ਤੇ ਇਹ ਤੁਹਾਡੇ ਸਾਹਮਣੇ ਵੀਡੀਓ ਹੈ। ਤੇ ਉਮੀਦ ਕਰਨੇ ਆਂ ਕਿ ਜਿਵੇਂ ਕਿ ਸਾਨੂੰ ਤੁਸੀਂ ਪਿਛਲੀ ਵੀਡੀਓ ਤੇ ਰਿਸਪੌਂਸ ਦਿੱਤਾ ਹੈ, ਇਵੇਂ ਵੀ ਸਾਡੀ ਵੀਡੀਓ, ਨੈਕਸਟ ਵੀਡੀਓ ਜਿਹੜੀਆਂ ਬਹੁਤ ਹੀ ਕਮਾਲ ਕਮਾਲ ਦੀ ਵੀਡੀਓ, ਜਿਵੇਂ ਖਰਾਸ ਹੋ ਗਿਆ, ਪੁਰਾਣੇ ਮਤਲਬ ਉਹ ਗਿਰਲੇ ਹੋ ਗਏ, ਜਿਵੇਂ ਪੁਰਾਣੀਆਂ ਰਸਮਾਂ ਦੇ ਸਾਰੇ, ਇਨਸ਼ਾਅੱਲਾ ਜਲਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲੇ ਇਹ ਵੀਡੀਓ ਇੰਜੋਏ ਕਰੋ ਤੇ ਫਿਰ ਇਨਸ਼ਾਅੱਲਾ ਮਿਲਦੇ ਹਾਂ ਜੀ।